ਇਹ ਮਨਜੀਤ ਕੌਰ ਕੋਈ ਜੀ ਸੰਗਰੂਰ ਦੇ ਨੇ, ਕੋਈ ਸੰਗਰੂਰ ਦੀ ਲੇਡੀਜ਼ ਨੇ, ਪਤਾ ਨਹੀਂ ਕੌਣ ਆ, ਪਰ ਇਹਦੇ ਵਿੱਚ ਜਿਹੜੇ ਗਵਾਹ ਨੇ, ਇੱਕ ਤਾਂ ਹਰਦੀਪ ਸਿੰਘ ਸਿੱਧੂ ਜਿਹੜੇ ਟਰੱਕ ਯੂਨੀਅਨ ਦੇ ਪ੍ਰਧਾਨ ਨੇ, ਉਹਨਾਂ ਰਾਹੀਂ ਤਾਂ ਇਹ ਵੇਚੀ ਗਈ ਆ, ਕਹਿ ਲਓ ਵੀ ਲੀਜ਼ ਤੇ ਦਿੱਤੀ ਗਈ ਆ। ਤੇ ਜਿਹੜੇ ਦੋ ਗਵਾਹ ਨੇ ਉਹ ਇੱਕ ਕੋਈ ਇੱਥੋਂ ਨੇਗੇ ਧਨੌਲੇ ਤੋਂ ਸੁਰਜੀਤ ਸਿੰਘ ਨੇ ਤੇ ਧਨੌਲਾ ਖੁਰਦ ਤੋਂ ਹਰਵੰਸ ਸਿੰਘ ਨੇ, ਦੋ ਜਾਣੇ ਗਵਾਹ ਨੇ। ਇਹ ਤਾਂ ਡੰਮੀ ਆ, ਇਹਨਾਂ ਤੁਸੀਂ ਅੱਜ ਲੱਭਣ ਲੱਗ ਜਾਓ ਮਨਜੀਤ ਕੌਰ ਤਾਂ ਹੁਣ ਲੱਭਣਾ ਹੀ ਨਹੀਂ, ਕੀ ਪਤਾ ਕੌਣ ਆ, ਇਹ ਤਾਂ ਡੰਮੀ ਆ। ਇਹ ਗੱਲ ਨੂੰ ਸਮਝੋ, ਇਹ ਸੰਗਰੂਰ ਦਾ, ਬਰਨਾਲੇ ਜਾਂ ਮਾਨਸਾ ਦੇ ਦਾ ਸ਼ੁਕਰ ਆ ਵੀ ਇਹਨਾਂ ਨੇ ਸੰਗਰੂਰ ਦਾ ਕੋਈ ਨਾਮ ਫੜਿਆ, ਕੋਈ ਰਾਸ਼ਨ ਕਾਰਡ ਲਾਤਾ ਬਸ, ਉਹ ਜਿਹੜਾ ਆਧਾਰ ਕਾਰਡ ਆ ਉਹਨਾਂ ਦਾ ਲਾਤਾ। ਇਹ ਤਾਂ ਆਪਾਂ ਲੱਭਣ ਲੱਗ ਜੀ ਆਪਾਂ ਲੱਭਣੀ ਨਹੀਂ, ਕਿਉਂਕਿ ਇਹ ਤਾਂ ਸਿਰਫ ਡੰਮੀ ਆ, ਅਸਲ ਤਾਂ ਕਬਜ਼ਾ ਇਹੀ ਕਰਨ ਜਾ ਰਿਹਾ ਜਿਹੜੇ ਇੱਥੋਂ ਦੇ ਰਾਜਨੇਤਾ ਨੇ। 6500 5-6 ਹਜ਼ਾਰ ਰੁਪਈਆ ਤਾਂ ਉਹਨੇ ਦਿਨ ਦੀ ਕਮਾਈ ਹੈ, ਜਿਹੜਾ ਕੰਡਾ ਲੱਗਿਆ ਹੋਇਆ ਉੱਥੇ, ਜਿਹੜਾ ਕੰਡਾ ਲੱਗਿਆ ਵਾ ਉਹਦੀ ਦਿਨ ਦੀ ਕਮਾਈ ਹੈ, ਜਿਹੜੀ ਇਹ ਸਾਲ ਦੀ ਉਹਨੂੰ ਕਿਰਾਇਆ ਦੇ ਰਹੇ ਆ। ਅਸੀਂ ਵੀ ਸਾਰੇ ਬਾਈ ਜੀ ਬੈਠੇ, ਅਸੀਂ ਸਾਰਿਆਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਇਆ। ਅੱਜ ਵੀ ਉੱਥੇ ਟਰੱਕ ਆਪਰੇਟਰਾਂ ਨੇ ਇਹੀ ਕਿਹਾ, ਕਹਿੰਦੇ ਭਾਈ ਅਸੀਂ ਤਾਂ ਤੈਨੂੰ MLA ਬਣਾਤਾ ਦੋ ਵਾਰ, ਤੈਨੂੰ MP ਬਣਾਤਾ, ਕੀ ਅਸੀਂ ਆਹ ਦਿਨ ਦੇਖਣ ਵਾਸਤੇ ਤੈਨੂੰ MLA MP ਬਣਾਇਆ ਸੀ? ਲੋਕਾਂ ਨੇ ਤਾਂ ਰੀਝ ਨਾਲ ਵੋਟਾਂ ਪਾਈਆਂ ਸੀ ਵੀ ਆਮ ਆਦਮੀ ਪਾਰਟੀ ਸਰਕਾਰ ਉਹ ਕੋਈ ਨਵਾਂ ਕਰੂ। ਯਾਰ ਆਹ ਬਦਲਾਅ ਤਾਂ ਕਿਤੇ ਦੇਖੇ ਨਹੀਂ। ਕੰਡਾ ਤਾਂ ਇਹ 35 ਸਾਲਾਂ ਦਾ ਚੱਲਦਾ, ਕਿਸੇ ਕਿਸੇ ਨੇ ਕਬਜ਼ਾ ਕੀਤਾ, ਹੁਣ ਤੱਕ ਕਿਸੇ ਨੇ ਸੋਚਿਆ ਇਹਦੇ ਬਾਰੇ? ਉਹ ਸਰਕਾਰਾਂ ਸੋਚ ਨਹੀਂ ਸਕਦੀਆਂ। ਨਾਲੇ ਉਹ ਸਰਕਾਰਾਂ ਨੂੰ ਤਾਂ ਆਪਾਂ ਨਿੰਦਦੇ ਸੀ ਭਾਈ, ਉਹ ਪੁਰਾਣੀਆਂ ਸਰਕਾਰਾਂ ਨੇ, ਉਹਨਾਂ ਨੇ ਆਹ ਕਰਤਾ, ਉਹਨਾਂ ਨੇ ਉਹ ਕਰ, ਇਹਨਾਂ ਨੇ ਤਾਂ ਮਤਲਬ ਕਿ ਇੱਕ ਜਿਵੇਂ ਜਤਿੰਦਰ ਭੱਲਾ ਜੀ ਜਿਹੜੇ ਨੇ ਉਹ ਕਮੇਡੀਅਨ, ਉਹ ਕਹਿੰਦੇ ਹੁੰਦੇ ਵੀ ਇਹਨਾਂ ਨੇ ਤਾਂ ਪੁਰਾਣੇ ਵੀ ਚੰਗੇ ਕਹਾਤੇ, ਇਹਨਾਂ ਦਾ ਪੁਰਾਣੇ ਵੀ ਚੰਗੇ ਕਹਾਤੇ, ਲੋਕ ਪੁਰਾਣਿਆਂ ਨੂੰ ਵੀ ਚੰਗੇ ਕਹਿਣ ਲੱਗੇ ਵੀ ਇਹਨਾਂ ਤੋਂ ਭਾਈ ਉਹੀ ਚੰਗੇ ਸੀ। ਸੋ ਇਹ ਮਤਲਬ ਕਿ ਬਹੁਤ ਦੁਖਾਂਤ ਵਾਲੀ ਗੱਲ ਆ। ਅਸੀਂ ਮੁੱਖ ਮੰਤਰੀ ਨੂੰ ਬਾਰ-ਬਾਰ ਅਪੀਲ ਕਰ ਰਹੇ ਹਾਂ, ਮੁੱਖ ਮੰਤਰੀ ਸਾਹਿਬ ਇਹ 'ਤੇ ਸਖਤ ਐਕਸ਼ਨ ਲਓ। ਤੇ ਇਕੱਲਾ ਇਹਦੇ ਐਕਸ਼ਨ ਇਹ ਨਹੀਂ ਲੈਣਾ ਵੀ ਇਹ ਇੰਤਕਾਲ ਵਾਪਸ ਕਰਾਉਣਾ, ਇਕੱਲਾ ਇੰਤਕਾਲ ਵਾਪਸ ਨਹੀਂ, ਇਹ ਜਿਹੜਿਆਂ ਨੇ ਇੰਤਕਾਲ ਕਰਾਇਆ, ਜਿਹਦੀ ਸ਼ਹਿ ਤੇ ਕਰਾਇਆ, ਤਾਂ ਸਾਰਿਆਂ ਤੇ ਵਿਜੀਲੈਂਸ ਇਨਕੁਆਇਰੀ ਕਰਾ ਕੇ ਸਾਰਿਆਂ ਤੇ ਪਰਚਾ ਦਰਜ ਹੋਣਾ ਚਾਹੀਦਾ, ਤਾਂ ਲੋਕਾਂ ਨੂੰ ਇਨਸਾਫ ਮਿਲੂਗਾ, ਤਾਂ ਟਰੱਕ ਯੂਨੀਅਨ ਦੇ ਆਪਰੇਟਰਾਂ ਨੂੰ ਇਨਸਾਫ ਮਿਲੂਗਾ। ਇਹ ਤਾਂ ਇੱਕ ਸੰਸਥਾ ਦੀ ਜਗ੍ਹਾ ਸੀ, ਤੁਸੀਂ ਦੇਖੋ ਇਹ ਤਾਂ ਇੱਕ ਸੰਸਥਾ ਦੀ ਜਗ੍ਹਾ ਸੀ ਨਾ, ਤਾਂ ਸਾਰੇ ਉੱਠ ਕੇ ਖੜੇ, ਪਤਾ ਲੱਗ ਗਿਆ। ਜਿਹੜੀ ਕੋਈ ਕਿਸੇ ਆਮ ਬੰਦੇ ਦੀ ਇੱਕ ਜਾਂ ਦੋ ਪਰਿਵਾਰਾਂ ਦੀ ਜਗ੍ਹਾ ਉਹ, ਉਹਨਾਂ ਤੋਂ ਸਰਕਾਰਾਂ ਵੀ ਡਰਾ ਲੈਂਦੀਆਂ ਨੇ। ਜਿਹੜੇ ਇਹ ਕੰਮ ਕਰ ਰਹੇ ਆ, ਜਿਹੜੇ ਰਾਜਸ਼ਾਹੀ ਨੇਤਾ ਕਰ ਰਹੇ, ਕੀ ਪਤਾ ਕਿੰਨੇ ਕੁ ਲੋਕਾਂ ਦੀਆਂ ਜ਼ਮੀਨਾਂ ਦਬਦੇ ਹੋਣਗੇ। ਸੋ ਇਹ ਗੱਲਾਂ ਖੁੱਲ੍ਹ ਕੇ ਆਉਣਗੀਆਂ, ਸ਼ਾਇਦ ਹੁਣ ਨਹੀਂ ਤਾਂ ਸਰਕਾਰ ਤੋਂ ਬਾਅਦ ਨਿਕਲਣਗੀਆਂ। ਬਾਈ ਜੀ ਸਰਕਾਰ ਤਾਂ ਜਿਹੜਾ ਕੁਝ ਕਰ ਰਹੀ ਹੈ ਕਰ ਰਹੀ ਹੈ, ਮਤਲਬ ਕਿ ਤੁਸੀਂ ਦੇਖੋ ਲੈਂਡ ਪੂਲਿੰਗ ਆਪਣੇ ਇੱਥੇ 300 ਕੁਛ ਏਕੜ, 317 ਏਕੜ ਜ਼ਮੀਨ ਆ ਜਿਹੜੀ ਬਰਨਾਲੇ ਦੀ, ਉਹ ਲੈਂਡ ਪੂਲਿੰਗ ਵਾਸਤੇ ਰੱਖੀ ਗਈ ਆ। ਉਹ ਇਹਨਾਂ ਨੂੰ ਮੰਗ ਪੱਤਰ ਦੇਣਗੇ ਤੇ ਇਹ ਮੂਹਰੋਂ ਉਹਨਾਂ ਨੂੰ ਫਾਇਦੇ ਗਿਣਾਈ ਜਾਂਦੇ ਆ। ਉਹ ਮਤਲਬ ਕਿ ਇੱਕ ਕਹਾਵਤ ਹੁੰਦੀ ਆ ਵੀ ਭਾਈ ਜੇ ਤੁਹਾਡਾ ਮੂੰਹ, ਕਹਿੰਦੇ ਹੁੰਦੇ ਨੇ ਤੁਹਾਨੂੰ ਰੋਣਾ ਨਹੀਂ ਆਉਂਦਾ, ਤੁਸੀਂ ਮੂੰਹ ਤਾਂ ਰੋਣ ਵਰਗਾ ਕਰ ਲਓ, ਇਹ ਉਹਨਾਂ ਨੂੰ ਫਾਇਦੇ ਗਿਣਾ ਰਹੇ ਆ। ਮਤਲਬ ਕਿ ਨਟਸ਼ੈਲ ਇਹ ਆ ਵੀ ਲੋਕਾਂ ਦੀ ਕੋਈ ਸੁਣਵਾਈ ਆ ਜਿਹੜੀ ਹੋ ਨਹੀਂ ਰਹੀ। ਪਰ ਅਸੀਂ ਅੱਜ ਸਾਰੀਆਂ ਜਥੇਬੰਦੀਆਂ ਨੂੰ, ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਸੱਦਾ ਦਿੰਦੇ ਹਾਂ ਵੀ ਭਾਈ ਇਕੱਠੇ ਹੋ ਜਾਓ ਇਹਨਾਂ ਦੇ ਗੁੰਡਾ ਤੰਤਰ ਦੇ ਖਿਲਾਫ। ਇਹ ਜਿਹੜਾ ਗਰੋਹ ਚੱਲ ਰਿਹਾ ਬਰਨਾਲੇ 'ਚ, ਕਿਉਂਕਿ ਧਨੌਲੇ 'ਚ ਵੀ ਤੁਸੀਂ ਸਾਰੇ ਗਵਾਹ ਹੋ ਇਸ ਗੱਲ ਦੇ, ਧਨੌਲੇ 'ਚ 90 ਲੱਖ ਰੁਪਈਆ ਉਸ ਕਿਸਾਨ ਤੋਂ ਮੰਗਿਆ ਗਿਆ। ਸਾਡੇ ਉਹਦੇ ਵਿੱਚ ਪੈਣ ਤੇ ਲਾਰੇ, ਉਹ ਮੁੱਦਾ ਹਾਈਲਾਈਟ ਕਰਨ ਤੇ ਲਈ ਜਦੋਂ ਅਸੀਂ ਮੁੱਦਾ ਚੱਕਿਆ, ਉਹ ਅਸੀਂ ਮੁੱਦਾ ਲੋਕਾਂ ਦੀ ਕਚਹਿਰੀ 'ਚ ਮੈਂ ਲੈ ਕੇ ਗਿਆ, ਫੇਰ ਜਾ ਕੇ ਉਹ ਵਿਚਾਰੇ ਦਾ ਕਿਤੇ ਉਹ ਜ਼ਿਮੀਂਦਾਰ ਕਿਸਾਨ ਦਾ ਇਹਨਾਂ ਨੇ ਖਹਿੜਾ ਛੁੱਟਿਆ, ਜਿਹਤੋਂ 90 ਲੱਖ ਰੁਪਈਆ ਮੰਗਦੇ ਸੀ।
ਇਹੀ ਇੱਥੋਂ ਦੇ ਲੀਡਰ, ਇਹੀ ਇੱਥੋਂ ਦੇ ਪ੍ਰਧਾਨ, ਇਹੀ ਇੱਥੋਂ ਦਾ ਹਲਕਾ ਇੰਚਾਰਜ, ਇਹੀ ਉਹਦੀ ਮਾਸੀ ਦਾ ਮੁੰਡਾ, ਸਾਰੇ ਰਲੇ ਹੋਏ ਸੀ। ਇਸ 'ਚ ਵੀ ਇਹ ਸਾਰੇ ਰਲੇ ਹੋਏ ਆ। ਸੋ ਮੈਂ ਸਮਝਦਾ ਇਹਨਾਂ ਨੂੰ ਮੂੰਹ ਤੋੜ ਜਵਾਬ ਆ ਜਿਹੜਾ ਅਸੀਂ ਦੇਵਾਂਗੇ, ਪਰ ਅਸੀਂ ਕਿਤੇ ਨਾ ਕਿਤੇ ਸਾਡੇ ਕੋਨੇ 'ਚ ਸਾਨੂੰ ਆਸ ਆ ਵੀ ਮੁੱਖ ਮੰਤਰੀ ਪੰਜਾਬ ਆ ਜਿਹੜਾ, ਜੇ ਉਹਨਾਂ ਤੱਕ ਇਹ ਗੱਲ ਪਹੁੰਚਦੀ ਆ ਤਾਂ ਇਹ 'ਤੇ ਸਖਤ ਫੈਸਲਾ ਲੈਣਗੇ। ਸਾਨੂੰ ਉਮੀਦ ਆ ਵੀ ਇਹਨਾਂ ਤੇ ਇਨਕੁਆਇਰੀ ਹੈ ਜਿਹੜੀ ਇਹ 'ਤੇ ਬੈਠੂਗੀ। ਜੀ ਮੈਂ ਤਾਂ ਰਾਜਨੀਤਿਕ ਲੜਾਈ ਤਾਂ ਮੇਰੀ ਤਾਂ ਹੋਵੇ ਨਾ, ਮੈਂ ਕੋਈ ਹੁਣ ਪਾਰਟੀ ਜੁਆਇਨ ਕਰਕੇ ਕੋਈ ਬੋਲਾਂ, ਕੋਈ ਕਿਸੇ ਪਾਰਟੀ ਦੇ ਹੱਕ 'ਚ ਬੋਲਾਂ। ਮੈਂ ਤਾਂ ਕਹਿਣਾ ਆਹ ਸਾਰੀ ਯੂਨੀਅਨ ਆ, ਯੂਨੀਅਨ ਨੇ, ਮੈਂ ਆਜ਼ਾਦ ਆ, ਮੈਨੂੰ ਆਜ਼ਾਦ ਨੂੰ ਉਹਨਾਂ ਨੇ ਵੋਟਾਂ ਪਾਈਆਂ ਸਾਰੀਆਂ ਨੇ, ਉਦੋਂ ਮੈਂ ਕਿਸੇ ਪਾਰਟੀ 'ਚ ਵੀ ਨਹੀਂ ਸੀ। ਮਤਲਬ ਕਿ ਜੇ ਲੋਕ ਮੇਰੇ ਨਾਲ ਆਜ਼ਾਦ ਨਾਲ ਖੜ੍ਹੇ ਆ ਤਾਂ ਮੇਰਾ ਫਰਜ਼ ਬਣਦਾ ਉਹਨਾਂ ਨਾਲ ਖੜ੍ਹਨਾ। ਮੈਂ ਤਾਂ ਉਹਨਾਂ ਦਾ ਮੁੱਲ ਮੋੜ ਰਿਹਾ। ਅਗਲੀ ਗੱਲ ਤਾਂ ਅੱਗੇ ਦੇਖੀ ਜਾਊ। ਸਾਡੀ ਰਾਜਨੀਤਿਕ ਜਿਹੜੀ ਲਾਈਫ ਰਹੇ ਨਾ ਰਹੇ, ਅਸੀਂ ਜਿਹੜੀਆਂ ਸਾਨੂੰ ਵੋਟਾਂ ਪਾਈਆਂ ਨੇ, ਅਸੀਂ ਉਹਦਾ ਪਹਿਲਾਂ ਉਹਦਾ ਮੁੱਲ ਮੋੜਾਂਗੇ, ਫਿਰ ਅਸੀਂ ਅਗਲੀ ਕਚਹਿਰੀ ਜਾਵਾਂਗੇ। ਜੀ ਬਰਨਾਲੇ 'ਚ ਅਸੀਂ ਘੱਟੋ ਘੱਟ ਬਰਨਾਲੇ 'ਚ ਨਹੀਂ ਮੈਂ ਇਹ ਹੋਣ ਦਿੰਦਾ, ਬਰਨਾਲੇ ਜ਼ਿਲ੍ਹੇ 'ਚ ਅਸੀਂ ਇਹੋ ਜਿਹਾ ਕੋਈ ਜਿਹੜਾ ਕੋਈ ਵੀ ਲੀਡਰ ਆ, ਜੇ ਕੋਈ ਭੁਲੇਖੇ ਪਾਲੀ ਬੈਠਾ ਵੀ ਅਸੀਂ ਕਿਸੇ 'ਤੇ ਕਬਜ਼ਾ ਕਰ ਲਾਂਗੇ, ਪੂਰੇ ਬਰਨਾਲੇ ਜ਼ਿਲ੍ਹੇ 'ਚ ਤਾਂ ਨਹੀਂ ਅਸੀਂ ਹੋਣ।
ਜਿਵੇਂ ਕਿਤੇ।